ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ, ਆਪ ਨੂੰ ਪਤਾ ਹੈ, ਲਾਹੌਰ ਦਰਬਾਰ ਦੀ ਆਨ ਸ਼ਾਨ ਮਾਨ ਸਰਕਾਰ ਰਣਜੀਤ ਸਿੰਘ ਉਹਨਾਂ ਦਾ ਜਨਮ ਦਿਨ ਹੈ ਜੀ। ਥੋੜ੍ਹੀ ਜਿਹੀ ਉਹਨਾਂ ਦੇ ਪਰਿਵਾਰਕ ਪਿਛੋਕੜ ਦੇ ਬਾਰੇ ਤੇ ਉਹਨਾਂ ਦੇ ਜਨਮ ਦੇ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਹੈ। ਸਾਨੂੰ ਤਾਰੀਖ ਦੇ ਅੰਦਰ ਮਿਲਦਾ ਹੈ ਵੀ ਇਹਨਾਂ ਦਾ ਬਜ਼ੁਰਗ ਜਿਹੜਾ ਭਾਈ ਬੁੱਢਾ ਮੱਲ ਹੋਇਆ ਹੈ, ਕਈਆਂ ਨੇ ਉਹਨੂੰ ਭਾਈ ਬੁੱਧਾ ਵੀ ਲਿਖਿਆ ਹੈ ਜੀ। ਉਹਨੇ ਅੰਮ੍ਰਿਤ ਕੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸੋਂ ਖੰਡੇ ਬਾਟੇ ਦੀ ਪੌਲ ਲਈ ਸੀ ਤੇ ਤਿਆਰ ਬਰ ਤਿਆਰ ਸਿੰਘ ਸਜਿਆ ਤੇ ਭਾਈ ਬੁੱਧੇ ਤੋਂ ਬੁੱਧ ਸਿੰਘ ਬਣਿਆ ਜੀ। ਉਹਦੇ ਕੋਲ ਇੱਕ ਘੋੜੀ ਹੁੰਦੀ ਸੀ ਜਿਹਦਾ ਨਾਂ ਦੇਸਾਂ ਹੁੰਦਾ ਸੀਗਾ ਜੀ, ਉਹਨੇ ਰੱਖਿਆ ਹੋਇਆ। ਜਿਹੋ ਜਿਹਾ ਆਪ ਉਹ ਮਹਾਨ ਸਵਾਰ ਸੀਗਾ, ਉਹੋ ਜਿਹੀ ਉਹਦੀ ਮਹਾਨ ਘੋੜੀ ਸੀ, ਜਿਹਦੇ ਉੱਤੇ ਚੜ੍ਹ ਕੇ ਉਹਨੇ ਕਈ ਮੈਦਾਨ ਜਿਹੜੇ ਸਨ ਫਤਿਹ ਕੀਤੇ। ਜਿਸ ਵਕਤ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਆਉਂਦੇ ਹੈ ਤੇ ਉਸ ਵਕਤ ਭਾਈ ਬੁੱਧ ਸਿੰਘ ਵੀ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਜੰਗਾਂ ਯੁੱਧਾਂ ਦੇ ਵਿੱਚ ਹਿੱਸਾ ਲੈਂਦੇ ਰਹੇ ਆ। ਇਹਨਾਂ ਦੀ ਘੋੜੀ ਤੇ ਇਹਨਾਂ ਦਾ ਨਾਮ ਆਪਸ ਦੇ ਵਿੱਚ ਇੱਕਮਿਕ ਹੋ ਗਏ ਸਨ, ਇਸ ਲਈ ਕਈ ਵਾਰੀ ਸਾਨੂੰ ਦੇਸਾ ਬੁੱਧਾ ਸਿੰਘ ਵੀ ਲਿਖਿਆ ਮਿਲਦਾ ਹੈ, ਪਰ ਜਿਹੜਾ ਦੇਸਾ ਨਾਂ ਹੈ ਨਾ, ਉਹ ਇਹਨਾਂ ਦੀ ਘੋੜੀ ਦਾ ਸੀਗਾ ਜੀ। ਕਈ ਅਣਜਾਣਪੁਣੇ ਦੇ ਵਿੱਚ ਇਹਨਾਂ ਦਾ ਨਾਮ ਦੇਸਾ ਕਹਿ ਦਿੰਦੇ ਆ, ਐਸਾ ਨਹੀਂ ਗਾ ਜੀ। 1718 ਈਸਵੀ ਦੇ ਵਿੱਚ ਭਾਈ ਬੁੱਧ ਸਿੰਘ ਜੀ ਚੜ੍ਹਾਈ ਕਰਦੇ ਆ ਜੀ। ਭਾਈ ਬੁੱਧ ਸਿੰਘ ਜੀ ਦੇ ਮੰਨਿਆ ਜਾਂਦਾ ਹੈ ਵੀ ਸਰੀਰ ਦੇ ਉੱਤੇ ਕੋਈ 40 ਤੋਂ ਉੱਪਰ ਫੱਟ ਸਨ ਜੀ, ਜੋ ਇਸ ਗੱਲ ਦੀ ਗਵਾਹੀ ਸਨ ਕਿ ਇਹ ਆਪਣੇ ਜੀਵਨ ਦੇ ਵਿੱਚ ਕਿੱਡੇ ਵੱਡੇ ਜੁਝਾਰੂ ਸਨ ਜੀ। ਇਹਨਾਂ ਦੇ ਅੱਗੇ ਦੋ ਪੁੱਤਰ ਸਨ, ਇੱਕ ਚੰਦਾ ਸਿੰਘ, ਜਿਹਦੇ ਤੋਂ ਅੱਗੇ ਸੰਧਾਵਾਲੀਆ ਪਰਿਵਾਰ ਹੈ ਜਿਹੜਾ ਉਹ ਚੱਲਿਆ ਹੈ। ਦੂਸਰਾ ਸੀ ਨੌਧ ਸਿੰਘ। ਇਹ ਜਿਹੜਾ ਨੌਧ ਸਿੰਘ ਸੀਗਾ, ਇਹਨਾਂ ਨੇ ਗੁੱਜਰਾਂਵਾਲੇ ਦੇ ਲਾਗੇ ਇੱਕ ਥੇਹ ਸੀ ਸ਼ੁੱਕਰ ਚੱਕ ਪਿੰਡ ਦਾ, ਉੱਥੇ ਇੱਕ ਗੜ੍ਹੀ ਵਰਗਾ ਘਰ ਬਣਾਇਆ ਤੇ ਨਾਲ 30 ਸਵਾਰ ਰੱਖੇ ਆਪਣੇ ਉਸ ਘਰ ਦੀ ਰੱਖਿਆ ਦੇ ਵਾਸਤੇ ਵੀ। ਆਪ ਮੁਹਿੰਮਾਂ ਦੇ ਉੱਤੇ ਤੁਰੇ ਰਹਿੰਦੇ ਸਨ ਜੀ।
ਇਹਨਾਂ ਦਾ ਪੰਥ ਦੇ ਅੰਦਰ ਬੜਾ ਮਾਣ ਸਤਿਕਾਰ ਸੀਗਾ। ਜਿਸ ਵਕਤ ਅਬਦਾਲੀ ਨੇ ਪਹਿਲਾ ਹੱਲਾ ਕੀਤਾ ਹੈ ਜੀ, ਉਹਦੇ ਵਿੱਚ ਨਵਾਬ ਕਪੂਰ ਸਿੰਘ ਦੇ ਮੋਢੇ ਨਾਲ ਮੋਢਾ ਜੋੜ ਕੇ ਇਹ ਜੂਝੇ। ਅਬਦਾਲੀ ਦੇ ਪਾਸੋਂ ਜਿੱਥੇ ਧਨ ਅਸਬਾਬ ਖਾਲਸਾ ਜੀ ਨੇ ਖੋਹਿਆ, ਉੱਥੇ ਨਾਲ ਹੀ ਇੱਥੋਂ ਦੀਆਂ ਇੱਜ਼ਤਾਂ, ਬਹੂ ਬੇਟੀਆਂ ਜਿਹੜੀਆਂ ਸਨ, ਉਹ ਵੀ ਬਚਾਈਆਂ ਸੀ। ਜਿਸ ਕਰਕੇ ਪੰਥ ਅੰਦਰ ਭਾਈ ਨੌ ਸਿੰਘ ਹੋਣਾਂ ਦਾ ਬਹੁਤ ਹੀ ਜ਼ਿਆਦਾ ਮਾਣ ਤੇ ਸਤਿਕਾਰ ਸੀਗਾ ਜੀ। ਇਹ ਗੱਲ ਕੋਈ ਹੋਣੀ ਹੈ 1752 ਈਸਵੀ ਦੀ। ਮਜੀਠੇ ਦੇ ਲਾਗੇ ਅਫਗਾਨਾਂ ਦੇ ਨਾਲ ਜੂਝਦਿਆਂ ਹੋਇਆਂ ਇਹ ਸ਼ਹੀਦ ਹੋ ਜਾਂਦੇ ਆ। ਇਹਨਾਂ ਤੋਂ ਹੀ ਸ਼ੁਕਰ ਚੱਕੀਆ ਮਿਸਲ ਦਾ ਆਰੰਭ ਹੋਇਆ ਸੀਗਾ ਜੀ। ਇਹਨਾਂ ਦੇ ਅੱਗੇ ਚਾਰ ਪੁੱਤਰ ਸਨ, ਚੜ੍ਹਤ ਸਿੰਘ, ਦਲ ਸਿੰਘ, ਚੇਤ ਸਿੰਘ ਤੇ ਨਾਲ ਹੀ ਮਾਘੀ ਸਿੰਘ। ਜਿਹੜਾ ਮਾਘੀ ਸਿੰਘ ਸੀਗਾ, ਇਹ ਬਹੁਤ ਭਿਆਨਕ ਸ਼ਖਸੀਅਤ ਹੋਏ ਹੈ। ਇਹਨਾਂ ਨੇ ਆਪਣੇ ਸਮੇਂ ਦੇ ਅੰਦਰ ਬਹੁਤ ਹੀ ਇੱਜ਼ਤ ਮਾਣ ਹਾਸਲ ਕੀਤਾ ਸਿੱਖ ਪੰਥ ਦੇ ਪਾਸੋਂ। ਇਹ ਜਿਹੜੇ ਨਾਮ ਰਸੀਏ ਸਨ ਜੀ, ਤੇ ਇਹਨਾਂ ਦੀ ਵੰਸ਼ ਹੈ ਜਿਹੜੀ ਉਹ ਅੱਗੇ ਨਹੀਂ ਵਧੀਗੀ। ਇਹ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਲੱਗੇ ਗਏ। ਮਿਸਲ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਰਦਾਰ ਚੜ੍ਹਤ ਸਿੰਘ ਹੁਣਾਂ ਦੇ ਹਿੱਸੇ ਆਈ। ਉਹਨਾਂ ਨੇ ਆਪਣੇ ਦੋਨੇ ਭਰਾਵਾਂ ਨੂੰ ਨਾਲ ਲੈ ਕੇ ਆਪਣੀ ਮਿਸਲ ਦਾ ਬਹੁਤ ਪਸਾਰਾ ਕੀਤਾ ਹੈ ਜੀ। ਸਾਨੂੰ ਪਤਾ ਲੱਗਦਾ ਹੈ। ਉਹਨਾਂ ਨੇ ਫਿਰ ਅੱਗੇ ਜਿਹੜਾ ਗੁੱਜਰਾਂਵਾਲੇ ਸੀਗਾ ਨਾ, ਉੱਥੇ ਇੱਕ ਹਵੇਲੀ ਬਣਾਈ ਜੇ। ਇੱਥੇ ਹੀ ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ, ਅਬਦਾਲੀ ਦਾ ਜਿਹੜਾ ਵੱਡਾ ਘੱਲੂਘਾਰੇ ਵਾਲਾ ਵੀ ਪੜ੍ਹਦੇ ਹਾਂ, ਉਹਦੇ 'ਚ ਆਪਾਂ ਦੇਖਦੇ ਹਾਂ ਕਿ ਸਰਦਾਰ ਚੜ੍ਹਤ ਸਿੰਘ ਅਬਦਾਲੀ ਦੇ ਸਾਹਮਣੇ ਜਾ ਕੇ ਲਲਕਾਰਦੇ ਆ। ਇਹਨਾਂ ਦੇ ਸਰੀਰ ਦੇ ਉੱਤੇ ਵੱਡੇ ਘੱਲੂਘਾਰੇ ਦੇ ਵਿੱਚ 15-20 ਤੋਂ ਉੱਪਰ ਫੱਟ ਲੱਗੇ ਹੋਏ ਸਨ ਜੀ। ਇਹਨਾਂ ਦੀ ਸੂਰਮਤਾਈ ਦੀ ਧਾਕ ਹੈ ਜਿਹੜੀ ਉਦੋਂ ਪੰਥ ਦੇ ਵਿੱਚ ਪੂਰੀ ਤਰ੍ਹਾਂ ਛਾਈ ਹੋਈ ਸੀ। ਰਤਨ ਸਿੰਘ ਭੰਗੂ ਹੁਣਾਂ ਨੇ ਥਾਂ ਪੁਰ ਥਾਂ ਇਹਨਾਂ ਦੀ ਚੜ੍ਹਦੀ ਕਲਾ ਦਾ ਜਿਹੜਾ ਹੈਗਾ ਹੈ, ਉਹ ਸਾਡੇ ਨਾਲ ਸਾਂਝ ਪਾਈ ਹੋਈ ਹੈ ਵੀ ਇਹ ਕਿੱਡੇ ਦਲੇਰ ਸਨ ਜੀ। ਫੇਰ ਇੱਕ ਵਾਰੀ ਜੰਮੂ ਦਾ ਜਿਹੜਾ ਰਾਜਾ ਸੀ ਰਣਜੀਤ ਦੇਵ, ਉਹਨੇ ਆਪਣੇ ਵੱਡੇ ਪੁੱਤ ਬ੍ਰਿਜ ਲਾਲ ਨੂੰ ਛੱਡ ਕੇ ਆਪਣੇ ਛੋਟੇ ਪੁੱਤਰ ਦਲੇਲ ਸਿੰਘ ਨੂੰ ਗੱਦੀ ਦਿੱਤੀ, ਜਿਸ ਕਰਕੇ ਬ੍ਰਿਜ ਲਾਲ ਨੇ ਆ ਕੇ ਸਰਦਾਰ ਚੜ੍ਹਤ ਸਿੰਘ ਹੁਣਾਂ ਦੇ ਪਾਸ ਦੁਹਾਈ ਪਿੱਟੀ ਵੀ ਮੇਰੀ ਬਾਂਹ ਫੜੋ, ਮੇਰਾ ਹੱਕ ਮਾਰਿਆ ਗਿਆ। ਉਧਰ ਜਿਹੜਾ ਆਪਣਾ ਇਹ ਸੀਗਾ ਰਣਜੀਤ ਦੇਵ, ਇਹਨੇ ਜਾ ਕੇ ਭੰਗੀ ਸਰਦਾਰਾਂ ਤੋਂ ਹਮਾਇਤ ਹਾਸਲ ਕਰ ਲਈ। ਸੋ ਜੱਫਰਵਾਲ ਦੇ ਲਾਗੇ ਵਾਸੂ ਸਹਾਰਨਾ ਦੀ ਥਾਂ ਸੀ ਜਿੱਥੇ ਲੜਾਈ ਹੋਈ। ਉੱਥੇ ਸਰਦਾਰ ਚੜ੍ਹ ਸਿੰਘ ਹੁਣਾਂ ਦੀ ਆਪਣੀ ਬੰਦੂਕ ਹੀ ਹੈ ਜਿਹੜੀ ਉਹ ਇਹਨਾਂ ਦੇ ਹੱਥ ਵਿੱਚ ਫਟ ਜਾਂਦੀ ਹੈ, ਜਿਸ ਕਰਕੇ ਇਹ ਚੜ੍ਹਾਈ ਕਰ ਗਏ। ਇਹ ਘਟਨਾ ਜਿਹੜੀ ਹੈ ਇਹ 1774 ਦੇ ਲਾਗੇ ਦੀ ਹੈ। ਇਸ ਵਕਤ ਇਹਨਾਂ ਦੇ ਪਿੱਛੇ ਦੋ ਪੁੱਤਰ, ਭਾਈ ਮਹਾ ਸਿੰਘ ਤੇ ਸੋਝ ਸਿੰਘ, ਤੇ ਇੱਕ ਇਹਨਾਂ ਦੀ ਬੱਚੀ ਸੀਗੀ ਜੀ। ਮਿਸਲ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਹਾਂ ਸਿੰਘ ਦੇ ਜੁੰਮੇ ਆਈ। ਮਹਾਂ ਸਿੰਘ ਦੀ ਜਿਹੜੀ ਮਾਂ ਸੀਗੀ ਸਰਦਾਰ ਅਨੂਪ ਸਿੰਘ ਦੀ ਧੀ ਸੀਗੀ ਉਹ, ਅਮਰ ਸਿੰਘ ਦੀ ਮਾਫ ਕਰਨਾ ਧੀ ਸੀ ਉਹ, ਜਿਨ੍ਹਾਂ ਦਾ ਪੰਥ ਦੇ ਵਿੱਚ ਬੜਾ ਨਾਮ ਸੀ। ਉਸ ਬੀਬੀ ਨੇ ਪੁਰਾਣੀ ਹਵੇਲੀ ਨੂੰ ਢਾਹ ਕੇ ਨਵੀਂ ਕਿਲ੍ਹਾਨੁਮਾ ਹਵੇਲੀ ਵੀ ਬਣਾਈ ਗੁਜਰਾਂਵਾਲੇ ਦੇ ਵਿੱਚ, ਤੇ ਉਹਨੇ ਮੁੱਢਲੇ ਰੂਪ ਦੇ ਵਿੱਚ ਮਿਸਲ ਦਾ ਪ੍ਰਬੰਧ ਵੀ ਜਿਹੜਾ ਸੀ ਸੰਭਾਲਣਾ ਸ਼ੁਰੂ ਕੀਤਾ ਤੇ ਆਪਣੇ ਪੁੱਤ ਦੇ ਰਸਤੇ ਦੇ ਜਿਹੜੇ ਰੋੜੇ ਸਨ ਉਹਨਾਂ ਨੂੰ ਵੀ ਹਟਾਉਣਾ ਸ਼ੁਰੂ ਕੀਤਾ ਉਹਨੇ। ਈਵਨ ਭੰਗੀ ਸਰਦਾਰਾਂ ਦੇ ਨਾਲ ਵੀ ਜਿਹੜਾ ਸੀਗਾ ਉਹ ਸੁਲ੍ਹਾ ਕਰਵਾ ਦਿੱਤੀ ਗਈ। ਮਹਾਂ ਸਿੰਘ 10 ਕੁ ਸਾਲ ਦਾ ਹੀ ਜਦੋਂ ਮਿਸਲ ਦੀ ਜ਼ਿੰਮੇਵਾਰੀ ਸਾਂਭੀ ਹੈ ਜੀ। ਮਹਾਂ ਸਿੰਘ ਚੰਗਾ ਸੂਰਮਾ ਬਣ ਕੇ ਨਿੱਤਰਿਆ। ਇਹਦੀ ਵੀ ਧਾਂਕ ਪਈ ਜੇ ਕਿ ਇਹ ਵੀ ਆਪਣੇ ਪਿਓ ਦਾਦੇ ਦੇ ਵਾਂਗ ਪੂਰਾ ਬਹਾਦਰ ਹੈਗਾ ਹੈ, ਜੇ ਕੌਲ ਦਾ ਪੱਕਾ ਹੈ, ਖੜਨ ਵਾਲਾ ਬੰਦਾ ਹੈ। ਇਹਦੇ ਰੰਗ ਰੂਪ ਦੀ, ਜ਼ਮੀਨ ਜਾਇਦਾਦ ਦੀ, ਇਹਦੇ ਕੱਦ ਕਾਠ ਦੀ ਧਾਂਕ ਹੈ ਜਿਹੜੀ ਉਹ ਮਾਲਵੇ ਦੇ ਵਿੱਚ ਜੀਂਦ ਦੇ ਰਾਜੇ ਗਜਪਤ ਸਿੰਘ ਦੇ ਕੰਨਾਂ ਤੱਕ ਵੀ ਪਹੁੰਚੀ। ਇਹ ਫੂਲਕੀਆ ਪਰਿਵਾਰ ਸਨ ਜੇ, ਗੁਰੂ ਘਰੋਂ ਇਹ ਵੀ ਵਰਸੋਏ ਹੋਏ ਸਨ। ਇਹਦੀ ਬੱਚੀ ਸੀ ਰਾਜ ਕੌਰ ਮਲਵੈਣ। ਉਹਦਾ ਜਿਹੜਾ ਰਿਸ਼ਤਾ ਹੈਗਾ ਹੈ ਉਹ ਫਿਰ ਮਹਾਂ ਸਿੰਘ ਦੇ ਨਾਲ ਕੀਤਾ ਗਿਆ ਜੀ। ਬਡਰੁੱਖਾਂ ਇਹਨਾਂ ਦੀ ਰਿਹਾਇਸ਼ ਵੀ ਹੋਇਆ ਕਰਦੀ ਸੀਗੀ। ਇੱਥੇ ਇੱਕ ਗੱਲ ਹੋਰ ਸਾਂਝੀ ਕਰਾਂ ਮੈਂ ਤੁਹਾਡੇ ਨਾਲ। ਉਹਨਾਂ ਵੇਲਿਆਂ ਦੇ ਵਿੱਚ ਨਾ ਸਿੱਖਾਂ 'ਚ ਵੀ ਕਈ ਤਰ੍ਹਾਂ ਦੀਆਂ ਬੁਰਿਆਈਆਂ ਆ ਗਈਆਂ ਸਨ ਜੇ। ਕਈ ਜਗ੍ਹਾ ਦੇ ਉੱਤੇ ਸਾਨੂੰ ਇਹ ਮਿਲਦਾ ਹੈ ਜੇ ਕਿ ਘਰ 'ਚ ਬੱਚੀ ਪੈਦਾ ਹੋਣੀ ਤੇ ਲੋਕਾਂ ਉਹਨੂੰ ਮਾਰ ਦੇਣਾ ਜੇ। ਇਹ ਘਟਨਾ ਬਹੁਤ ਮਹੱਤਵਪੂਰਨ ਹੈ। ਕਹਿੰਦੇ ਵੀ ਜਿਸ ਵਕਤ ਗਜਪਤ ਸਿੰਘ ਦੇ ਘਰੇ ਧੀ ਦਾ ਜਨਮ ਹੋਇਆ ਤੇ ਬਿਲਕੁਲ ਇਸੇ ਤਰ੍ਹਾਂ ਹੀ ਕੀਤਾ ਗਿਆ ਜੇ। ਉਹਨਾਂ ਨੂੰ ਬੱਚੀ ਨੂੰ ਜਿਹੜਾ ਸੀ ਉਹ ਤੌੜੇ ਦੇ ਵਿੱਚ ਪਾ ਕੇ ਦੱਬ ਦਿੱਤਾ ਗਿਆ।
ਉਸ ਵਕਤ ਇੱਕ ਆਤਮਿਕ ਅਭਿਆਸੀ ਹੋਏ ਬਾਬਾ ਗੁੱਦੜ ਸਿੰਘ ਜੀ, ਜਿਹੜੇ ਬਾਗੜੀਆਂ ਪਰਿਵਾਰ ਦੇ ਵੱਡ ਵਡੇਰੇ ਹੋਏ ਆ। ਉਹਨਾਂ ਨੂੰ ਅਹਿਸਾਸ ਹੋਇਆ, ਉਹ ਗਏ, ਉਹਨਾਂ ਨੇ ਉਸ ਬੱਚੀ ਨੂੰ ਜਿਹੜੀ ਦੱਬੀ ਸੀ ਉਹ ਕਢਵਾ ਲਿਆ ਗਜਪਤ ਸਿੰਘ ਉਹਨਾਂ ਨੂੰ ਲੈ ਕੇ, ਤੇ ਸਮਝਾਇਆ ਕਿ ਇਹ ਗੁਰਮਤਿ ਦੇ ਉਲਟ ਗੱਲਾਂ ਨੇ, ਇਹ ਨਹੀਂ ਕਰਨੀਆਂ ਚਾਹੀਦੀਆਂ। ਗਜਪਤ ਸਿੰਘ ਉਹਨਾਂ ਦੇ ਪਰਿਵਾਰ ਨੇ ਮਾਫੀ ਮੰਗੀ। ਉਹੀਓ ਬੱਚੀ ਵੱਡੀ ਹੋ ਕੇ ਰਾਜ ਕੌਰ ਸਦਵਾਈ ਤੇ ਉਸੇ ਦੀ ਕੁੱਖ ਨੂੰ ਪਰਮੇਸ਼ਰ ਨੇ ਫਿਰ ਭਾਗ ਲਾਏ ਗੁੱਜਰਾਂਵਾਲੇ ਦੀ ਧਰਤੀ ਦੇ ਉੱਤੇ। ਕਈ ਸਾਡੇ ਸੱਜਣ ਭੁਲੇਖਾ ਖਾ ਜਾਂਦੇ ਆ ਵੀ ਸ਼ਾਇਦ ਸਰਕਾਰ ਰਣਜੀਤ ਸਿੰਘ ਉਹਨਾਂ ਦਾ ਜਿਹੜਾ ਜਨਮ ਹੈ ਉਹ ਬਡਰੁੱਖਾਂ ਪਿੰਡ ਵਿੱਚ ਹੋਇਆ। ਇਹ ਬਿਲਕੁਲ ਗਲਤ ਹੈ ਜੀ। ਬਡਰੁੱਖਾਂ ਪਿੰਡ ਵਿੱਚ ਉਹਨਾਂ ਦਾ ਜਨਮ ਨਹੀਂ ਹੋਇਆ, ਉਹਨਾਂ ਦਾ ਜਨਮ ਹੈ ਜਿਹੜਾ ਉਹ ਗੁੱਜਰਾਂਵਾਲੇ ਦੀ ਧਰਤੀ ਦੇ ਉੱਤੇ ਹੀ ਹੋਇਆ ਹੈ ਜੀ। ਬਕਾਇਦਾ ਉੱਥੇ ਸੈੱਲ ਵੀ ਲੱਗੀ ਰਹੀ ਹੈ ਜੀ। ਫੇਰ ਜਿਹੜੀਆਂ ਪੁਰਾਤਨ ਲਿਖਤਾਂ ਨੇ ਸਾਰੀਆਂ ਦੇ ਅੰਦਰ ਇੱਕ ਮਤ ਇਹ ਗੱਲ ਆਖੀ ਗਈ ਹੈ ਕਿ ਜਿਹੜਾ ਜਨਮ ਹੈ ਉਹ ਗੁੱਜਰਾਂਵਾਲੇ ਹੀ ਹੋਇਆ ਹੈ ਜੀ। ਉਸ ਸਮੇਂ ਸਰਦਾਰ ਮਹਾਂ ਸਿੰਘ ਦੇ ਬੜੇ ਰਖਾਲੂ ਸਨ ਜਿਹੜੇ ਉਹਦੇ ਨਾਲ ਸਾੜ ਖਾਂਦੇ ਸਨ। ਪੈਂਡਾ ਬਹੁਤ ਦੂਰ ਦਾ ਸੀਗਾ, ਪਹਿਲਾ ਬੱਚਾ ਹੋਣਾ ਸੀ ਘਰ ਦੇ ਅੰਦਰ ਤੇ ਕੋਈ ਰਿਸਕ ਨਹੀਂ ਲੈ ਸਕਦਾ ਸੀ। ਇਹ ਠੀਕ ਹੈ ਕਿ ਸਾਡੀ ਸੰਸਕ੍ਰਿਤੀ ਦੇ ਅੰਦਰ ਪਹਿਲਾ ਜਣੇਪਾ ਕੁੜੀ ਦਾ ਪੇਕਿਆਂ ਦੇ ਘਰ ਹੁੰਦਾ, ਪਰ ਕਈ ਵਾਰੀ ਹਾਲਾਤ ਹੀ ਇਹੋ ਜਿਹੇ ਬਣ ਜਾਂਦੇ ਆ। ਸੋ ਇਸ ਕਰਕੇ ਜਿਹੜਾ ਸਰਕਾਰ ਰਣਜੀਤ ਸਿੰਘ ਹੋਣਾਂ ਦਾ ਜਨਮ ਹੈ ਨਾ, ਉਹ ਗੁੱਜਰਾਂਵਾਲੇ ਹਵੇਲੀ ਦੇ ਵਿੱਚ ਹੀ ਹੋਇਆ ਹੈ। ਹੁਣ ਜਦੋਂ ਸਾਡੇ ਕੋਈ ਸੱਜਣਾ ਨੇ ਡੇਟਾਂ ਨੂੰ ਉਲਥਾਇਆ, ਜਿਹੜੀ ਬਿਕਰਮੀ ਤਰੀਕ ਹੈ ਉਹ ਤੇ ਕਲੀਅਰ ਹੀ ਹੈ, ਉਹ ਤੇ ਇੱਕੋ ਹੀ ਹੈ, ਉਹਦਾ ਤੇ ਕੋਈ ਫਰਕ ਨਹੀਂ ਪੈਂਦਾ ਗਾ ਜੀ। ਪਰ ਜਿਸ ਵਕਤ ਉਹਨੂੰ ਬਦਲਿਆ ਗਿਆ ਅੰਗਰੇਜ਼ੀ ਤਾਰੀਖਾਂ ਦੇ ਅੰਦਰ, ਤੇ ਉੱਥੇ ਸਾਡੇ ਸੱਜਣ ਆ ਜਿਹੜੇ ਉਹ ਕੁਝ ਗਲਤ ਫਹਿਮੀ ਦਾ ਸ਼ਿਕਾਰ ਹੋ ਗਏ। ਈਵਨ ਅੰਗਰੇਜ਼ਾਂ ਨੇ ਜਿਹੜੀ ਚੀਜ਼ ਲਿਖ ਦਿੱਤੀ ਉਹਦੇ ਉੱਤੇ ਹੀ ਉਹ ਖਲੋ ਗਏ ਵੀ 2 ਨਵੰਬਰ 1780 ਨੂੰ ਜਨਮ ਹੋਇਆ ਹੈ। ਈਵਨ ਉੱਥੇ ਜਿਹੜੀ ਅੰਗਰੇਜ਼ਾਂ ਨੇ ਸੈੱਲ ਵੀ ਲਾਈ ਸੀ ਨਾ, ਉਹਦੇ ਉੱਤੇ ਵੀ 2 ਨਵੰਬਰ ਹੀ ਲਿਖਿਆ ਹੋਇਆ ਸੀ। ਬਾਬਾ ਪ੍ਰੇਮ ਸਿੰਘ ਹੋਤੀ ਹੋਣੀ, ਕੁਝ ਅੰਗਰੇਜ਼ੀ ਦੇ ਲਿਖਾਰੀ ਇਹੀਓ ਮੰਨਦੇ ਆ। ਪਰ ਜਿਨ੍ਹਾਂ ਬੰਦਿਆਂ ਨੇ ਹੋਰ ਵੀ ਰਣਜੀਤ ਸਿੰਘ ਹੁਣਾਂ ਦੇ ਉੱਤੇ ਕੰਮ ਕੀਤਾ ਹੈਗਾ, ਪ੍ਰੋਮੀਨੈਂਟ ਨੇ ਬੜੇ ਉਹ ਸਕਾਲਰ ਜਿਹੜੇ ਹੈਗੇ ਆ, ਜਿਨ੍ਹਾਂ ਦੇ ਵਿੱਚ ਡਾਕਟਰ ਗੰਡਾ ਸਿੰਘ ਜੀ ਪ੍ਰਮੁੱਖ ਨੇ, ਡਾਕਟਰ ਸੁਖਦਿਆਲ ਸਿੰਘ ਹੁਣੀ ਆ ਗਏ ਆ, ਆਪਣੇ ਸੀਤਾਰਾਮ ਕੋਹਲੀ ਆ ਗਿਆ ਹੈ ਜੀ। ਇਹਨਾਂ ਨੇ ਜਿਹੜੀ ਤਰੀਕ ਦਿੱਤੀ ਹੈ ਉਹ 13 ਨਵੰਬਰ ਦਿੱਤੀ ਹੈ ਤੇ ਇਹ ਜ਼ਿਆਦਾ ਮੰਨਣਯੋਗ ਹੈ। ਸੋ 13 ਨਵੰਬਰ 1780 ਈਸਵੀ ਨੂੰ ਗੁੱਜਰਾਂਵਾਲੇ ਦੀ ਧਰਤੀ ਉੱਤੇ ਬੀਬੀ ਰਾਜ ਕੌਰ ਦੀ ਕੁੱਖੋਂ ਮਹਾਂ ਸਿੰਘ ਦੇ ਗ੍ਰਹਿ ਵਿਖੇ ਇੱਕ ਪੁੱਤ ਨੇ ਜਨਮ ਲਿਆ, ਜਿਹਦਾ ਨਾਂ ਗੁਰਮਰਿਆਦਾ ਦੇ ਅਨੁਸਾਰ ਕਢਵਾ ਕੇ ਰਣਜੀਤ ਸਿੰਘ ਰੱਖਿਆ ਗਿਆ। ਤੇ ਇਹੀਓ ਰਣਜੀਤ ਸਿੰਘ ਜਿਹਦੇ ਉੱਤੇ ਬਚਪਨ ਦੇ ਵਿੱਚ ਚੇਚਕ ਨੇ ਵੀ ਹਮਲਾ ਕਰ ਦਿੱਤਾ, ਇੱਕ ਖੱਬੀ ਅੱਖ ਦੀ ਨਜ਼ਰ ਵੀ ਚਲੀ ਗਈ। ਕੌਣ ਜਾਣਦਾ ਸੀ ਕਿ ਭਲਕੇ ਸ਼ੇਰੇ ਪੰਜਾਬ ਬਣੇਗਾ, ਸਮੁੱਚੇ ਪੰਜਾਬ ਦੇ ਉੱਤੇ ਇਹਦਾ ਰਾਜ ਹੋਏਗਾ, ਇਹਦਾ ਸਿੱਕਾ ਕਾਬਲ, ਕੰਧਾਰ, ਰਸ਼ੀਆ ਤੱਕ ਚੱਲੇਗਾ ਜੀ। ਇਹਦੇ ਕੋਲ ਆਣ ਕੇ ਅੰਗਰੇਜ਼ ਨੌਕਰ ਹੋਇਆ ਕਰਨਗੇ, ਵੱਡੇ ਵੱਡੇ ਵਲਾਇਤਾਂ ਤੋਂ ਆ ਕੇ ਲੋਕ ਇਹਦੇ ਕੋਲ ਨੌਕਰੀ ਕਰਨਗੇ ਜੀ। ਦੁਨੀਆ ਦੇ ਅੰਦਰ ਧਾਕ ਪਵੇਗੀ ਇਹਦੇ ਨਾਮ ਦੀ। ਇਹ ਸਭ ਗੁਰੂ ਦੀ ਵਡਿਆਈ ਹੈ ਜਿਹੜੀ ਸਰਕਾਰ ਰਣਜੀਤ ਸਿੰਘ ਹੁਣਾਂ ਦੇ ਹਿੱਸੇ ਆਈ। ਅੱਜ ਉਹਨਾਂ ਦਾ ਜਨਮ ਦਿਨ ਹੈ, ਉਹਨਾਂ ਦਾ ਕਰਨੀਨਾਮਾ ਬਹੁਤ ਵੱਡਾ ਹੈਗਾ ਹੈ ਜੀ। ਸੋ ਆਪ ਸਾਰੀ ਸੁਣਨ ਵਾਲੇ ਸਰੋਤਾ ਜਨਾਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਕੋਟਾਨ ਕੋਟ ਮੁਬਾਰਕਾਂ ਹੋਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।